ਪ੍ਰੇਮ, ਸ਼ਾਂਤੀ ਅਤੇ ਆਸ ਦਾ ਤਿਉਹਾਰ ਕ੍ਰਿਸਮਸ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਵਸ, ਜੋ ਕਿ ਸੰਸਾਰ ਭਰ ਵਿੱਚ ਕ੍ਰਿਸਮਸ ਦੇ ਨਾਮ ਨਾਲ ਮਨਾਇਆ ਜਾਂਦਾ ਹੈ, ਪ੍ਰੇਮ, ਸ਼ਾਂਤੀ, ਭਾਈਚਾਰੇ ਅਤੇ ਮਨੁੱਖਤਾ ਦੀ ਸੇਵਾ ਦਾ ਮਹਾਨ ਤਿਉਹਾਰ ਹੈ ਇਹ। ਯਿਸੂ ਮਸੀਹ ਜੀ ਦਾ ਜਨਮ ਮਨੁੱਖਤਾ ਦੇ ਲਈ ਆਸ ਦੀ ਨਵੀਂ ਰੋਸ਼ਨੀ ਲੈ ਕੇ ਆਇਆ, ਜਿਸ ਨੇ ਸੰਸਾਰ ਨੂੰ ਪ੍ਰੇਮ ਅਤੇ ਕਰੁਣਾ ਦਾ ਰਾਹ ਦਿਖਾਇਆ। ਧਾਰਮਿਕ ਗ੍ਰੰਥਾਂ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਬੇਥਲਹਮ ਸ਼ਹਿਰ ਵਿੱਚ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਮਰੀਅਮ ਅਤੇ ਪਿਤਾ ਦਾ ਨਾਮ ਯੂਸਫ, ਜੋ ਕਿ ਸਧਾਰਨ ਧਾਰਮਿਕ ਪ੍ਰਵਿਰਤੀ ਵਾਲੇ ਲੋਕ ਸਨ, ਜੀਵਨ ਜਿਉਂਦੇ ਸਨ। ਯਿਸੂ ਮਸੀਹ ਦਾ ਜਨਮ ਰਾਜ ਮਹਿਲ ਵਿੱਚ ਨਹੀਂ, ਸਗੋਂ ਇੱਕ ਅਸਤਬਲ ਗਊਸ਼ਾਲਾ ਵਿੱਚ ਹੋਇਆ। ਇਹ ਘਟਨਾ ਮਨੁੱਖਤਾ ਨੂੰ ਇਹ ਸਿਖਾਉਂਦੀ ਹੈ ਕਿ ਪਰਮੇਸ਼ਵਰ ਦੀ ਮਹਾਨਤਾ ਅਤੇ ਸਾਦਗੀ ਵਿੱਚ ਹੀ ਨਿਮਰਤਾ ਵਸਦੀ ਹੈ। ਕ੍ਰਿਸਮਸ ਇੱਕ ਧਾਰਮਿਕ ਤਿਉਹਾਰ ਨਹੀਂ, ਸਗੋਂ ਮਨੁੱਖੀ ਮੁੱਲਾਂ ਦੀ ਯਾਦ ਦਿਲਾਉਣ ਵਾਲਾ ਵੀ ਹੈ ਦਿਨ ਹੈ। ਯਿਸੂ ਮਸੀਹ ਦਾ ਜਨਮ ਸੰਸਾਰ ਵਿੱਚ ਪ੍ਰੇਮ ਅਤੇ ਸ਼ਾਂਤੀ ਦਾ ਸੰਦੇਸ਼ ਲੈ ਕੇ ਆਇਆ। ਉਹਨਾਂ ਨੇ ਜੀਵਨ ਰਾਹੀਂ ਸਾਨੂੰ ਸਿੱਖਿਆ ਦਿੱਤੀ ਹੈ ਕਿ ਮਨੁੱਖਤਾ ਦੀ ਸੇਵਾ ਕਰਨਾ ਹੀ ਪਰਮੇਸ਼ਵਰ ਦੀ ਸੱਚੀ ਭਗਤੀ ਹੈ। ਯਿਸੂ ਮਸੀਹ ਜੀ ਨੇ ਗਰੀਬਾਂ, ਦੁਖੀਆਂ ਅਤੇ ਪੀੜਤਾਂ ਦੇ ਨਾਲ ਪ੍ਰੇਮ ਕੀਤਾ। ਇਸ ਕ੍ਰਿਸਮਸ ਦਾ ਦਿਨ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਅਸੀਂ ਵੀ ਦੂਜਿਆਂ ਦੀ ਮਦਦ ਕਰੀਏ ਅਤੇ ਲੋੜਵੰਦਾਂ ਨਾਲ ਆਪਣੀ ਖੁਸ਼ੀ ਸਾਂਝੀ ਕਰੀਏ ਅਤੇ ਆਪਣੇ ਭਾਈਚਾਰੇ ਨੂੰ ਹੋਰ ਮਜ਼ਬੂਤ ਕਰੀਏ। ਇਸ ਦਿਨ ਲੋਕ ਆਪਣੇ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਖੁਸ਼ੀਆਂ ਮਨਾਉਂਦੇ ਹਨ ਅਤੇ ਇੱਕ ਦੂਜੇ ਨੂੰ ਮੈਰੀ ਕ੍ਰਿਸਮਸ ਆਖ ਕੇ ਸ਼ੁਭ ਕਾਮਨਾਵਾਂ ਵੀ ਦਿੰਦੇ ਹਨ। ਪ੍ਰਭੂ ਯਿਸੂ ਮਸੀਹ ਸਿਰਫ ਪ੍ਰਭੂ ਯਿਸੂ ਮਸੀਹ ਦਾ ਮੁੱਖ ਸਿਧਾਂਤ ਸਾਦਗੀ, ਪਵਿੱਤਰਤਾ ਅਤੇ ਆਤਮਿਕ ਅਦਾਲਤ ਹੈ। ਉਹ ਮਨੁੱਖਤਾ ਨੂੰ ਅੰਦਰੂਨੀ ਸ਼ੁੱਧਤਾ ਵੱਲ ਲੈ ਕੇ ਜਾਣ ਦੀ ਗੱਲ ਕਰਦੇ ਹਨ। ਸਾਨੂੰ ਸਿੱਖਿਆ ਦਿੰਦੇ ਹਨ ਕਿ ਪਰਮੇਸ਼ਵਰ ਨਾਲ ਪੂਰੇ ਦਿਲ ਅਤੇ ਆਤਮਾ ਦੇ ਨਾਲ ਮਨ ਨਾਲ ਪ੍ਰੇਮ ਕਰਨਾ ਹੀ ਮਨੁੱਖ ਦਾ ਸਭ ਤੋਂ ਵੱਡਾ ਕਰਤੱਵ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਪੜੋਸੀਆਂ ਨਾਲ ਵੀ ਉਹੋ ਜਿਹਾ ਹੀ ਵਤੀਰਾ ਕਰਨਾ ਚਾਹੀਦਾ ਹੈ, ਜਿਸ ਤਰ੍ਹਾਂ ਦੀ ਅਸੀਂ ਖੁਦ ਆਸ ਰੱਖਦੇ ਹਾਂ। ਉਹ ਕਹਿੰਦੇ ਹਨ ਕਿ ਰੋਗੀਆਂ, ਭੁੱਖਿਆਂ ਨੂੰ ਰੋਟੀ ਅਤੇ ਦੁਖੀਆਂ ਦਾ ਸਾਥ ਦੇਣਾ ਇੱਕ ਸੱਚਾ ਧਰਮ, ਸੇਵਾ ਅਤੇ ਦਇਆ ਵਿੱਚ ਪ੍ਰਗਟ ਹੁੰਦਾ ਹੈ। ਉਹਨਾਂ ਨੇ ਅਹਿੰਸਾ ਅਤੇ ਸ਼ਾਂਤੀ ਦਾ ਉਪਦੇਸ਼ ਦਿੱਤਾ ਹੈ। ਯਿਸੂ ਮਸੀਹ ਦਾ ਮੁੱਖ ਉਪਦੇਸ਼ ਵੇਖੀਏ ਤਾਂ ਸਧਾਰਨ ਉਦਾਹਰਨਾਂ ਰਾਹੀਂ ਹੀ ਦਿੱਤੇ ਗਏ ਹਨ, ਜੋ ਆਮ ਮਨੁੱਖ ਨੂੰ ਆਸਾਨੀ ਦੇ ਨਾਲ ਤਾਂ ਜੋ ਆਮ ਮਨੁੱਖ ਉਸ ਨੂੰ ਆਸਾਨੀ ਦੇ ਨਾਲ ਸਮਝ ਸਕਣ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਬੁਰਾਈ ਦਾ ਜਵਾਬ ਬੁਰਾਈ ਨਾਲ ਹੀ ਨਹੀਂ, ਸਗੋਂ ਪ੍ਰੇਮ ਅਤੇ ਸਹਿਣਸ਼ੀਲਤਾ ਦੇ ਨਾਲ ਦੇਣਾ ਚਾਹੀਦਾ ਹੈ। ਉਹਨਾਂ ਦਾ ਜੀਵਨ ਨਿਮਰਤਾ ਦੀ ਮਿਸਾਲ ਅਤੇ ਨਿਮਰਤਾ ਅਤੇ ਤਿਆਗ ਦੀ ਮਹੱ ਤਿਆਗ ਨੂੰ ਮਹੱਤਤਾ ਦਿੰਦਾ ਹੈ। ਯਿਸੂ ਮਸੀਹ ਦੇ ਸਲੀਬ ਉੱਤੇ ਦਿੱਤਾ ਗਿਆ ਬਲੀਦਾਨ ਇੱਕ ਇਤਿਹਾਸਕ ਅਰਥਪੂਰਨ ਘਟਨਾਕ੍ਰਮਾਂ ਵਿੱਚੋਂ ਇੱਕ ਹੈ। ਯਿਸੂ ਮਸੀਹ ਨੇ ਆਪਣੇ ਪੂਰੇ ਜੀਵਨ ਦੌਰਾਨ ਪ੍ਰੇਮ, ਕਰੁਣਾ, ਮਾਫੀ, ਸੇਵਾ ਅਤੇ ਤਿਆਗ ਦਾ ਸੰਦੇਸ਼ ਦਿੱਤਾ ਹੈ। ਉਹਨਾਂ ਦੇ ਜੀਵਨ ਉਹਨਾਂ ਦੇ ਸਲੀਬ ਉੱਤੇ ਦਿੱਤੇ ਗਏ ਪ੍ਰਸਿੱਧ ਬਚਨਾਂ ਵਿੱਚੋਂ ਇੱਕ ਬਚਨ ਹੈ, "ਹੇ ਪਿਤਾ, ਇਹਨਾਂ ਨੂੰ ਮਾਫ ਕਰ ਦਿਓ, ਕਿਉਂਕਿ ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਹਨ।"
ਯਿਸੂ ਮਸੀਹ ਸਾਨੂੰ ਸਿਖਾਉਂਦੇ ਹਨ ਕਿ ਸੱਚਾ ਪ੍ਰੇਮ ਆਪਣੇ ਲਈ ਨਹੀਂ, ਸਗੋਂ ਲੋਕਾਂ ਹੋਰ ਲੋਕਾਂ ਦੀ ਭਲਾਈ ਲਈ ਕੀਤਾ ਜਾਣਾ ਚਾਹੀਦਾ ਹੈ। ਮਨੁੱਖੀ ਜੀਵਨ ਦੀ ਸਫਲਤਾ ਹਨ ਸਫਲਤਾ ਧਨ, ਤਾਕਤ ਜਾਂ ਅਹੁਦੇ ਵਿੱਚ ਨਹੀਂ, ਸਗੋਂ ਦੂਜਿਆਂ ਨਾਲ ਪ੍ਰੇਮ ਅਤੇ ਸਹਾਨੁਭੂਤੀ ਵਿੱਚ ਹੈ। ਇਹ ਸਿਖਾਉਂਦੇ ਹਨ ਕਿ ਸਾਨੂੰ ਆਪਣੇ ਸਵਾਰਥੀ ਸੋਚ ਤੋਂ ਉੱਪਰ ਉੱਠ ਕੇ ਹੋਰਾਂ ਲਈ ਜੀਣ ਦਾ ਸੱਚਾ ਜੀਵਨ ਹੈ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਮੁਸ਼ਕਲ ਘੜੀਆਂ ਵਿੱਚ ਵੀ ਪਰਮੇਸ਼ਵਰ ਉਸੇ ਪ੍ਰਕਾਰ ਪਰਮੇਸ਼ਰ ਉੱਤੇ ਉਸੇ ਪ੍ਰਕਾਰ ਵਿਸ਼ਵਾਸ ਪੱਕਾ ਰੱਖੋ। ਮਨੁੱਖੀ ਜੀਵਨ ਵਿੱਚ ਜਦੋਂ ਰਾਹ ਅੰਧਕਾਰਮਈ ਲੱਗੇ, ਤਦ ਵੀ ਯਿਸੂ ਮਸੀਹ ਜੀ ਸੰਦੇਸ਼ ਦਿੰਦੇ ਹਨ ਕਿ ਸੱਚ ਅਤੇ ਧਰਮ ਦੇ ਰਾਹ ਉੱਤੇ ਚੱਲਣ ਵਾਲਾ ਕਦੇ ਇਕੱਲਾ ਨਹੀਂ ਹੁੰਦਾ। ਉਹਨਾਂ ਦੇ ਉਪਦੇਸ਼ਾਂ ਅਨੁਸਾਰ ਮਨੁੱਖੀ ਜੀਵਨ ਦਾ ਮਕਸਦ ਸਿਰਫ ਜਨਮ ਲੈਣਾ ਅਤੇ ਮਰ ਜਾਣਾ ਹੀ ਨਹੀਂ, ਸਗੋਂ ਆਤਮਿਕ ਉੱਨਤੀ ਕਰਨਾ ਹੈ ਤੇ ਸਲੀਬ ਉੱਤੇ ਸਾਨੂੰ ਸਿਖਾਉਂਦੇ ਹਨ ਕਿ ਸੱਚਾ ਜੀਵਨ ਤਿਆਗ ਅਤੇ ਸੇਵਾ ਪ੍ਰੇਮ ਦੇ ਨਾਲ ਭਰਪੂਰ ਹੁੰਦਾ ਹੈ। ਅਸੀਂ ਇਸ ਨਤੀਜੇ ਤੇ ਪਹੁੰਚਦੇ ਹਾਂ ਕਿ ਯਿਸੂ ਮਸੀਹ ਜੀ ਸਲੀਬ ਉੱਤੇ ਵੀ ਚੜ੍ਹਨਾ ਸਿਰਫ ਇੱਕ ਧਾਰਮਿਕ ਘਟਨਾ ਹੀ ਨਹੀਂ, ਸਗੋਂ ਮਨੁੱਖਤਾ ਲਈ ਜੀਵਨ ਦਾ ਮਹਾਨ ਪਾਠ ਹੈ। ਆਓ ਅਸੀਂ ਉਹਨਾਂ ਦੇ ਦਿੱਤੇ ਗਏ ਸੰਦੇਸ਼ਾਂ ਉੱਤੇ ਚੱਲ ਕੇ ਪ੍ਰੇਮ, ਤਿਆਗ, ਵਿਸ਼ਵਾਸ ਅਤੇ ਕਰੁਣਾ ਦੇ ਸ਼ੁਭ ਉਪਦੇਸ਼ ਸਭ ਉਪਦੇਸ਼ਾਂ ਨੂੰ ਅੱਜ ਵੀ ਉਸੇ ਹੀ ਤਰ੍ਹਾਂ ਸਾਰਥਕ ਮੰਨੀਏ, ਜਿੱਦਾਂ ਕਿ ਦੋ ਹਜ਼ਾਰ ਸਾਲ ਪਹਿਲਾਂ ਸਨ। ਇਸ ਲਈ ਇੱਕ ਵਾਰ ਆਪ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ ਜੀ। ਜੇ ਲੇਖ ਚੰਗਾ ਲੱਗਾ ਹੋਵੇ ਤਾਂ Like, Share ਔਰ Subscribe ਜ਼ਰੂਰ ਕਰਨਾ। ਇੱਕ ਵਾਰ ਫਿਰ ਸਭ ਨੂੰ ਬਹੁਤ ਬਹੁਤ ਵਧਾਈ ਜੀ। ਧੰਨਵਾਦ।